لیکن ਪੰਜਾਬੀਆਂ ਨੂੰ ਪੁੱਛੋ, ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਧੀਆਂ ਪੁੱਤਾਂ ਤੋਂ ਵਿਛੜੇ ਹਾਂ। ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਪੁਰਖਿਆਂ ਦੇ ਜਨਾਜ਼ੇ ਛੱਡ ਕੇ ਗਏ ਹਾਂ। ਇਹਨਾਂ ਬਾਰਿਸ਼ਾਂ 'ਚ ਅਸੀਂ ਆਪਣੇ ਜਨਮ ਅਸਥਾਨ ਨੂੰ ਛੱਡਿਆ। ਇਹਨਾਂ ਬਾਰਿਸ਼ਾਂ 'ਚ ਸਾਡੇ ਧਰਮ ਅਸਥਾਨ ਜਿੰਨੇ ਵੀ ਸੀ, ਚਾਹੇ ਉਹ ਮੁਸਲਮਾਨਾਂ ਦੇ ਸੀ, ਚਾਹੇ ਉਹ ਸਿੱਖਾਂ ਦੇ ਸੀ, ਭਾਵੇਂ ਹਿੰਦੂ ਭਰਾਵਾਂ ਦੇ ਸੀ, ਉਹ ਵੀਰਾਨ ਕਰ ਦਿੱਤੇ ਗਏ। ਇਹ ਉਹੀ ਬਾਰਿਸ਼ਾਂ ਨੇ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਨਾ ਅੰਤਿਮ ਸੰਸਕਾਰ ਦਾ ਮੌਕਾ ਮਿਲਿਆ, ਨਾ ਕਿਸੇ ਨੂੰ ਕਬਰ ਦੀ ਮਿੱਟੀ ਨਸੀਬ ਹੋਈ ਹੈ। ਇਸ ਗੱਲ ਨੂੰ ਅਸੀਂ ਭੁਲਾ ਨਹੀਂ ਸਕਦੇ ਕਿ 15 ਅਗਸਤ 1947 ਦੇ ਵਿੱਚ ਜੋ ਕੁਝ ਹੋਇਆ ਹੈ, ਉਸ ਦੁਖਾਂਤ ਨੂੰ, ਉਸ ਚੀਜ਼ ਨੂੰ, ਜਦ ਦੋ ਭਰਾ ਆਪਸ ਦੇ ਵਿੱਚ ਲੜ ਪਏ, ਜਦ ਇੱਕੋ ਹੀ ਜਗ੍ਹਾ ਤੇ ਸਦੀਆਂ ਤੋਂ ਰਹਿਣ ਵਾਲੇ, ਜਿਨ੍ਹਾਂ ਨੇ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਔਰ ਫਿਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਇੱਕ ਸਾਂਝ ਸ਼ੁਰੂ ਕੀਤੀ ਹੋਵੇ, ਜਿਸ ਸਾਂਝ ਨੂੰ ਕਦੀ ਮੁਗਲ ਸਾਮਰਾਜ ਨਹੀਂ ਤੋੜ ਸਕਿਆ, ਜਿਸ ਸਾਂਝ ਦੇ ਵਿੱਚ ਕਦੀ ਨਬੀ ਖਾਂ ਗਨੀ ਖਾਂ ਨਜ਼ਰ ਆਏ, ਕਦੀ ਪੀਰ ਬੁੱਧੂ ਸ਼ਾਹ ਨਜ਼ਰ ਆਏ, ਤੇ ਉਸ ਸਾਂਝ ਨੂੰ ਜਿਹੜੀ ਕਿ ਪਿਛਲੇ ਕਈ ਸੌ ਸਾਲਾਂ ਤੋਂ ਲਗਾਤਾਰ, ਜਿਹੜੀ ਅੰਗਰੇਜ਼ ਦੇ ਸਾਹਮਣੇ ਵੀ ਇੱਕ ਮੈਂ ਸਮਝਦਾ ਹਾਂ ਕਿ ਲੋਹੇ ਦੀ ਕੰਧ ਬਣ ਕੇ ਖੜ੍ਹੀ ਰਹੀ, ਜਿਸ ਸਾਂਝ ਨੇ ਅੰਗਰੇਜ਼ ਨੂੰ ਭੱਜਣ ਤੇ ਮਜਬੂਰ ਕਰ ਦਿੱਤਾ, ਸਿਆਸਤਦਾਨਾਂ ਦੀ ਚਾਲਬਾਜ਼ੀਆਂ ਨੇ, ਸਿਆਸਤਦਾਨਾਂ ਦੇ ਆਪਣੇ ਮਫਾਦ ਨੇ, ਕਿਉਂਕਿ ਜਿਨ੍ਹਾਂ ਨੇ ਪਾਕਿਸਤਾਨ ਮੰਗਿਆ ਉਹ ਤਾਂ ਪੰਜਾਬੀ ਮੁਸਲਮਾਨ ਨਹੀਂ ਸੀ ਨਾ। ਮੁਹੰਮਦ ਅਲੀ ਜਿਨਾਹ ਪੰਜਾਬ ਦਾ ਰਹਿਣ ਵਾਲਾ ਨਹੀਂ ਸੀਗਾ। ਔਰ ਉਸ ਦੀ ਪਾਰਟੀ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਮੰਗਿਆ, ਉਹ ਤਾਂ ਪੰਜਾਬੀ ਨਹੀਂ ਸੀਗੇ। ਤੇ ਇੱਥੇ ਵੀ ਜਿਹੜੇ ਲੋਕ ਇੱਥੇ ਰਹਿੰਦੇ ਸੀ, ਕਿਉਂਕਿ ਤੁਸੀਂ ਪੁਰਾਣੇ ਆਪਣੇ ਪੁਰਖਿਆਂ ਨੂੰ ਪੁੱਛੋ, ਜਿਹੜੇ ਹਿੰਦੂ ਸਿੱਖ ਅਜੇ ਮੌਜੂਦ ਨੇ ਆਪਣੇ ਪੰਜਾਬ 'ਚ ਜਾਂ ਪਾਕਿਸਤਾਨ 'ਚ, ਜਿਹੜੇ ਮੁਸਲਮਾਨ ਬੁੱਢੇ ਮੌਜੂਦ ਨੇ, ਬੁੱਢੀਆਂ ਮੌਜੂਦ ਨੇ, ਸਾਡੀਆਂ ਮਾਵਾਂ, ਉਹਨਾਂ ਨੂੰ ਕਦੀ ਪੁੱਛੋ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਐਂ ਲੱਗਦਾ ਸੀ ਵੀ ਸ਼ਾਇਦ 2-4 ਦਿਨ ਦੀ ਗੱਲ ਹੈ, ਥੋੜ੍ਹੇ ਹਾਲਾਤ ਖਰਾਬ ਹੋਏ ਨੇ, ਉਸ ਤੋਂ ਬਾਅਦ ਅਸੀਂ ਮੁੜ ਕੇ ਆਪਣੇ ਘਰਾਂ ਨੂੰ ਵਾਪਸ ਜਿਹੜਾ ਹੈ ਉਹ ਆਣਾ ਹੈ। ਲੇਕਿਨ ਉਹਨਾਂ ਭੋਲੇ ਲੋਕਾਂ ਨੂੰ ਇਹ ਪਤਾ ਨਹੀਂ ਸੀ ਕਿ ਤੁਸੀਂ ਇੱਕ ਐਸੇ ਸਿਆਸਤਦਾਨ ਦੀ ਭੇਂਟ ਚੜ੍ਹ ਗਏ ਹੋ ਜਿਹੜੇ ਨਾ ਉੱਧਰ ਨਾ ਇੱਧਰ, ਉਹ ਹਮੇਸ਼ਾ ਆਪਣੀ ਗੱਲ ਕਰਨਗੇ, ਉਹ ਇਨਸਾਨਾਂ ਦੀ ਜਿਹੜੀ ਗੱਲ ਹੈ ਉਹਨੂੰ ਅੱਗੇ ਨਹੀਂ ਰੱਖਣਗੇ।
ਮੈਂ ਉਹੀ ਪਹਿਲਾਂ ਪੁੱਛਿਆ ਸੀ ਵੀ ਇਸ ਦੇ ਪਿੱਛੇ ਕਾਰਨ ਕੀ ਰਿਹਾ, ਕੌਣ ਸੀਗਾ ਇਸ ਦੇ ਪਿੱਛੇ? ਵੀ ਗੱਲ ਹੈ ਵਾ, ਜਿਨ੍ਹਾਂ ਨੂੰ ਅਸਲ ਦੇ ਵਿੱਚ ਮੁਗਲ ਸਾਮਰਾਜ ਸੀ, ਉਹ ਨਹੀਂ ਅਲੱਗ ਕਰ ਪਾਏ, ਕਿਉਂਕਿ ਉਹ ਤਾਂ ਮੁਗਲਾਂ ਦਾ ਸਾਮਰਾਜ ਸੀਗਾ, ਫਿਰ ਇਹ ਅਲੱਗ ਕਿੱਦਾਂ ਹੋਏ?
ਕਾਰਨ ਇੱਕੋ ਜਿੱਥੇ ਤੱਕ ਮੈਂ ਹੁਣ ਤੱਕ ਪੜ੍ਹਿਆ, ਮੈਨੂੰ ਇਹ ਸਮਝ ਆਉਂਦਾ, ਜੋ ਕਾਰਨ ਮੈਂ ਸ਼ੁਰੂ 'ਚ ਤੁਹਾਡੇ ਨਾਲ ਗੱਲ ਕੀਤੀ ਕਿ ਪੰਜਾਬੀ ਘੱਟ ਗਿਣਤੀ ਹੋਣ ਦੇ ਬਾਵਜੂਦ ਮੋਢੀ ਬਣੇ ਰਹੇ। ਤੇ ਫਿਰ ਦੇਸ਼ ਦੇ ਬਹੁਤ ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ 'ਚ ਪੰਜਾਬ ਦੇ ਲੋਕ ਹੀ ਉੱਤੇ ਬੈਠਣ। ਅਗਰ ਪੰਜਾਬੀਆਂ ਨੂੰ ਅਲੱਗ ਨਹੀਂ ਕੀਤਾ ਗਿਆ, ਅਗਰ ਪੰਜਾਬ ਦੇ ਟੁਕੜੇ ਨਹੀਂ ਕੀਤੇ ਗਏ, ਤੇ ਫਿਰ ਇਹ ਪੂਰੇ ਦੇਸ਼ ਨੂੰ, ਇਹ ਦੇਸ਼ ਨੂੰ ਇਨਸਾਫ ਦੀ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਣਗੇ।
ਤੇ ਇਹ ਦੁਨੀਆ ਤੇ ਰਾਜ
ਫਿਰ ਇਹ ਗੁੰਡਾਗਰਦੀ ਦਾ ਰਾਜ ਜਿਹੜਾ ਹੈ, ਜਿਹੜਾ ਸਮੇਂ-ਸਮੇਂ ਸਿਰ ਕਈ ਵਾਰੀ ਸਥਾਪਤ ਹੋ ਜਾਂਦਾ ਹੈ, ਜਿਹਦੇ 'ਚ ਧਾਰਮਿਕ ਕੱਟੜਵਾਦ ਵੀ ਹੁੰਦਾ ਹੈ, ਜਿਹਦੇ 'ਚ ਦੰਗੇ ਵੀ ਹੁੰਦੇ ਆ, ਜਿਹਦੇ 'ਚ ਫਸਾਦ ਵੀ ਹੁੰਦੇ ਆ, ਜਿਹਦੇ 'ਚ ਇੱਕ ਦੂਜੇ ਦੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾਂਦੀ ਹੈ। ਤੇ ਉਹਨਾਂ ਨੂੰ ਇਹ ਸੀਗਾ ਵੀ ਅਗਰ ਪੰਜਾਬੀ ਵਜੂਦ ਦੇ ਵਿੱਚ ਰਹਿੰਦੇ ਆ, ਹੁਣ ਉਹ ਪੰਜਾਬੀ ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ایہناں تناں چوں کوئی ہون۔ ہن اوہ ایہہ سیگا وی اگر ایہہ طاقتور ਲੋਕ جیہڑے نیں، ایڈا وڈا سٹیٹ، ایڈا وڈا صوبہ جیہڑا ہے، اگر ایہہ رہیا، ساڈی سیاست تاں ختم ہو جاؤگی۔ ساڈی ودھان سبھا چ یا پارلیمنٹ چ سیاست نہیں نظر آنی، فیر تاں پنجابیاں دا غلبہ جیہڑا ہے اوہ نظر آئے گا۔ میں ایہہ سمجھدا ہاں، جتھے تک ہن تک اتہاس نوں میں پڑھدا ہاں کہ اس ویلے دے جیہڑے مفاد پرست لیڈر سیگے اوہ تے انگریز، اوہ دونوں ایہہ چاہندے سیگے کہ بھارت دے وچ کجھ ایسا پاڑ پایا جاوے کہ جیہدے نال اوہناں دے تاں الو سدھے ہو جان اور صدیاں تک جیہڑا ہے اسیں اپنے پیراں دے اتے کھڑے ہون دے قابل نہ بن سکیے۔ لیکن اگر اسیں ہن اتہاس نوں دیکھدے ہاں، 1947 دا جیہڑا دکھانت پنجاب دے اتے گزریا، اج کل آہ جیہڑیاں بارشاں ہو رہیاں، بہت گھٹ لوکاں نوں پتہ ہے، ایہناں بارشاں دے وچ 1947 چ قحط پے گیا سیگا۔ ایہناں بارشاں چ لوکاں نوں پانی پین نوں نہیں مل رہیا سی۔ ایہناں بارشاں دے وچ ہی لوک جیہڑے پاکستان گڈیاں چ بھر کے جا رہے سیگے، اوتھے صرف اوہناں دیاں جنازے پہنچدے سی۔ ایہناں بارشاں چ پاکستان توں جیہڑے ہندو سکھ ریل گڈیاں چ آ رہے سی، ایتھے اوہناں دیاں صرف لاشاں ہی لاہیاں جاندیاں سی، زندہ بندے نہیں اترے گئے۔ کئی کئی پروار جنہاں دے 20-20، 25-25 جی سی، اوہناں چوں اک اک بندہ ہی بچیا۔ بہت سارے پروار ایسے گزرے ہے جنہاں دیاں بیٹیاں جوان جیہڑیاں گواچ گئیاں ایہناں ہلیاں دے دوران، جنہاں دے پت گواچ گئے، جنہاں دا پتہ ہی نہیں لگیا وی گئے کتھے گئے۔ اوہناں دی کوئی گنتی نہیں، کوئی اج تک اوہناں دے اتے کوئی سروے ہی نہیں ہویا۔ اج تک کوئی ایہہ گنتی اکٹھی نہیں کیتی گئی وی کون کتھوں تریا، کتھے ماریا گیا، کتھے پہنچیا، مارن والے لوک کون سی۔ اگر تسیں پنجابیاں نوں پچھدے ہو، مسلماناں نوں، سکھاں نوں یا ہندوآں نوں، کون ہے مارن والے، اوہ ایہہ دسدے وی ساڈے پنڈ والا تاں کوئی نہیں سی۔ تسیں جنیاں کہانیاں اج تک اکٹھیاں کر لوو گے تے ایہدا مطلب کہ جدوں پنجاب دے وچ ونڈ پائی گئی تے اس ونڈ دے پچھے وی پری پلان دماغ جیہڑا ہے، چاہے ہن اس ویلے دے سیاستدان ہون یا اس ویلے دی انگریز ਸਰਕਾਰ ہووے، اوہ وی نال نال کم کر رہیا سی، تاکہ تسیں ہلیاں ਦੇ ਦੌਰਾਨ اگر ایہہ پچھدے ہو کہ دشمن کتھوں آیا، ماریا تہانوں کیہناں نے، تے لوک تاں ایہہ کہندے آ کہ ایتھے دے مسلمان کہ سانوں ساڈے سکھاں ویراں نے، ہندو ویراں نے اپنے گھر چ لکو کے رکھیا، فیر بارڈر تک چھڈ کے آئے۔ اودھروں آن والے سکھ ایہہ کہندے آ وی سانوں ساڈے مسلمان بھراواں نے اپنے گھراں چ لکو کے رکھیا، فیر اوہ سانوں بارڈر تک چھڈ کے آئے۔ تے فیر ایہہ جنہاں نے قتل و غارت کیتی، ایہہ کتھوں آئے؟ ایہہ بس اوہی اوہ عنصر سیگے جیہڑے کئی صدیاں توں اس انتظار چ سی کہ کدی دھرم دے ناں تے اسیں کٹڑواد پھیلاواں گے، کدی ਧਰم ਦੇ ناں تے اسیں لوکاں دا خون بہاواں گے، جیہڑے کہ ہر معاشرے چ، یعنی ہریک قوم دے وچ دو چار لوک ایسے موجود ہوندے ہے جنہاں نوں اس گل دا بڑا شوق ہوندا ہے کہ یار کدی لڑائی ہووے تے اسیں وی کجھ نہ کجھ لوکاں نوں نقصان پہنچائیے۔ تے میں سمجھدا کہ جیہڑے پنجابی سی اوہ تاں اک دوجے نوں اودوں سانبھدے رہے، تے جیہڑے پنجاب دے جیہڑے غدار سیگے اوہناں نے ونڈ ਦੇ وچ جیہڑا ہے اپنی جیہڑے خراب ਭੂਮਿਕਾ جیہڑی
مطلب جیہڑے اس سمیں ਸਰਕਾਰ ਦੇ ਵਿੱਚ ਸੀ، اوہناں نے ونڈی تاں پائی پائی، 60% حصہ ਪੰਜਾਬ ਦਾ لے وی، مطلب اوہ اودھر پاکستان ول وی چلا گیا۔ تسیں کہہ رہے ہو وی جیہڑے اصل چ قتل و
دیکھو، اگر ونڈ ہونی وی سی، ایڈا وڈا دیش کمپنی ਸਰਕਾਰ ਨੇ جس تے 300 سال راج کیتا، 300 سال اوہنے ایہدیاں ڈویژناں بنا کے رکھیاں، سب کجھ کیتا۔
اگر اوہ چاہندے اس ویلے، اس ویلے دی سرکار اگر چاہندی تے اوہ ایہہ جیہڑی ڈویژن کیتی گئی سی، ایہنوں پرامن طریقے نال وی کیتا جا سکدا سیگا۔
قتل و غارت۔
ایہنوں بناں قتل و غارت دے وی کہیا جا سکدا سیگا کہ وی اینے اینے دن اینے اینے ضلعیاں نوں دیواں گے یا فوج دا انتظام کراں گے یا سول ایڈمنسٹریشن نوں لاواں گے۔ ایہہ اعلان کر دینا کہ 24 گھنٹے دے وچ وچ آبادیاں دا تبادلہ کیتا جاوے۔ ایہہ اعلان کر دینا کہ وی شام نوں اج 14 اگست نوں پاکستان دی ستھاپنا ہو رہی ہے۔ ایہہ اعلان کر دینا کہ اج 15 اگست نوں ساڈا آزادی دیہاڑا ہے۔ اوہ جیہڑے لوک، پورے دیش چ تاں لوک خوشی منا رہے سی، لڈو ونڈ رہے سی وی انگریز چلا گیا۔
انگریز چلا گیا۔
اسیں اپنے دھیاں پتاں دیاں لاشاں چکی موڈھیاں دے اتے ترے جا رہے سیگے۔ بھاویں اسیں لہندے پنجاب توں چڑھدے ول آئے آں، بھاویں چڑھدے توں لہندے پنجاب ول گئے آں، لیکن دوناں دی کہانی، دوناں دا زخم، دوناں دا درد جیہڑا ہے اوہ اکو جیہا ہے اور اوہنوں اوہی لوک محسوس کر سکدے جنہاں نے ایہنوں اپنے پنڈے تے ہنڈایا ہے، جنہاں نوں پتہ ہی نہیں کہ جنگ آزادی دی لڑائی کی سی اور فیر بٹوارے ویلے کی ہویا، اوہناں نوں اس درد دا جیہڑا ہے اوہ احساس نہیں ہو سکدا۔
تسیں گل کردے پئے سی وی کئیاں نوں پتہ ہی نہیں وی اوہناں دے بھرا کتھے چلے گئے۔
جی۔
ساڈی فیملی وی پاکستان توں آئی، میرے دادا جی اج وی کہندے مینوں اپنے بھرا دا نہیں پتہ۔
میرے جیہڑے دادا جی نیں بڑے، مولانا حبیب الرحمن لدھیانوی، جیہڑے بھارت دی جنگ آزادی دے اوہناں موڈھیاں چوں ہے جنہاں دا ناں انگلاں تے گنیا جاندا ہے۔ اوہناں نے جد سنیا وی پاکستان بن رہیا، محمد علی جناح اوہناں دناں لدھیانیوں لنگھے، اوہ ساڈے گھر آئے، کہیا وی میں جو ایہدا نقصان دیکھدا، توں نہیں دیکھدا، وی ایہہ کم نہ کر۔ لیکن خیر، اوہدے پچھے کیونکہ ہور سیاستدان نال لگے ہوئے سیگے۔ جد 47 دی ونڈ ہوئی تے اوہناں نے کہیا جی میں تاں پاکستان نہیں جانا، میں اپنے دیش چ ہی رہنا۔ اوہ توں بعد میں اوہناں دا جد اتہاس پڑھدا، میں اوہناں دی جیہڑی باقی جیونی پڑھی، 47 توں لے کے 56 تک دا جیہڑا اوہناں کول سماں گزریا، اوہ اس درد دے وچ گزریا۔ اوہناں نے اک پھر بساؤ کمیٹی بنائی، اوہ چ پنڈت پنت نوں لتا، ماسٹر تارا سنگھ ہوری، جنہے اوہدا کی کم لایا اس کمیٹی نوں کہ ساریاں دھیاں پت لبھو۔ وی ایدھر کیہڑیاں دھیاں پت رہ گئیاں، اودھر کیہڑے پت رہ گئے۔ 5 سال اوہ مشن چلایا، بہت ساریاں بیٹیاں نوں اودھروں ایدھر لے کے آئے، بہت ساریاں بیٹیاں نوں ایدھروں اودھر بھیجیا اور بہت سارے لوکاں نوں مڑ کے جداں اوہناں دا وسیوا ہو سکدا سی، اوہ کرایا۔ لیکن اس دکھانت دے وچ وی اوہ اکثر اوہ کہندے ہوندے سی کہ ایہہ اک ایسا وڈا زخم ہے، اک ایسا بڑا زخم ہے کہ جیہدے اتے ملہم وی اگر لگائی جاوے تے اوہ کوئی اثر نہیں کرے گی۔ اوہناں دی جیہڑی اہلیہ ہے بی بی شفاعت بیگم، اوہناں دے بارے میں اک کتاب دے وچ پڑھیا کہ اوہناں نوں کجھ دن دے لئی جد بہاولپور جانا پیا تے اوہناں نے اپنے میاں نوں کہیا کہ آپاں ایداں کریے، لاہور چلیے، لاہور چلیے۔ تے لدھیانہ چھڈ کے جانا پیا سی۔ تے اوہناں نے اک دن پچھیا وی توں روز کہہ دینی ایں میں جد آنا باہروں وی لاہور چلیے، تے لاہور کی کرنا جا کے، وی لاہور بہاولپور ہووے، ملتان ہووے، جد ونڈ ہو گئی اکو ہی جگہ ہے۔ کہندی، نہیں یار، میں تاں کہنی آں لاہور چلیے کہ لدھیانہ لاہور توں تھوڑا نیڑے نا، میرے دل نوں تھوڑی جیہی۔ اور اس بی بی نے ਆਪਣੀ ਜ਼ਿੰਦਗੀ ਦੇ ਵਿੱਚ, ਸਾਰੀ ਜ਼ਿੰਦਗੀ ਜਿਹਨੇ ਆਪਣੇ ਪਰਿਵਾਰ ਦੇ ਲੋਕਾਂ ਨੂੰ ਜੇਲ੍ਹਾਂ 'ਚ ਜਾਂਦੇ ਦੇਖਿਆ, ਜਿਹਦੇ ਘਰ ਦੀ ਅੰਗਰੇਜ਼ ਨੇ 10 ਦਫਾ ਕੁਰਕੀ ਕੀਤੀ, ਜਿਹਦੇ ਕੰਨਾਂ ਦੀਆਂ ਬਾਲੀਆਂ ਤੱਕ ਅੰਗਰੇਜ਼ ਸਿਪਾਹੀ ਔਰਤਾਂ ਲਾਹ ਕੇ ਲੈ ਗਈਆਂ, ਜਿਹਨੇ ਕਈ ਸਾਲ ਸਿਰਫ ਅੱਧਾ ਕਿਲੋ ਦੁੱਧ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕੀਤਾ, ਇਸ ਲਈ ਕਿ ਦੇਸ਼ ਆਜ਼ਾਦ ਹੋਣਾ। ਔਰ ਜਦ ਆਜ਼ਾਦ ਹੋਇਆ, ਮਿਲਿਆ ਕੀ? ਨਾ ਆਪਣਾ ਘਰ ਆਪਣਾ ਰਿਹਾ, ਨਾ ਆਪਣਾ ਵਤਨ ਆਪਣਾ ਰਿਹਾ, ਨਾ ਆਪਣਾ ਸ਼ਹਿਰ ਆਪਣਾ ਰਿਹਾ, ਨਾ ਆਪਣੇ ਪੁਰਖੇ ਰਹੇ। ਤੇ ਇਸ ਗਮ ਦੇ ਵਿੱਚ 6 ਮਹੀਨੇ ਤੋਂ ਜ਼ਿਆਦਾ ਜ਼ਿੰਦਾ ਨਹੀਂ ਰਹੀ ਕਿ ਯਾਰ ਲੁਧਿਆਣਾ ਉੱਜੜ ਗਿਆ। ਇਹ ਛੋਟੀ ਬਾਤ ਨਹੀਂ ਸੀ। ਉਹਨਾਂ ਦੇ ਬਾਰੇ ਲਿਖਿਆ ਹੈ ਕਿ ਉਹ ਭਾਰਤ ਸਰਕਾਰ ਨੇ ਉਹਨਾਂ ਨੂੰ ਜਦ ਵਿਜ਼ਿਟ ਤੇ ਲੁਧਿਆਣੇ ਭੇਜਿਆ ਸਨ 1949 ਦੇ ਵਿੱਚ, ਤੇ ਉਹ ਦਿੱਲੀ ਤੋਂ ਲੁਧਿਆਣਾ ਆਈ ਤੇ ਉਹਨਾਂ ਦਾ ਘਰ ਜਿਹੜਾ ਸਾਡਾ ਹਬੀਬ ਰੋਡ ਤੇ ਹੈ, ਤੇ ਉਹਨਾਂ ਦੇ ਘਰ ਜਦੋਂ ਪਹੁੰਚੇ, ਨਾਲ ਉਸ ਵੇਲੇ ਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਹੋਰ ਅਫਸਰਾਨ ਮੌਜੂਦ ਸੀ। ਤੇ ਜਦ ਦਰਵਾਜ਼ਾ ਖਟਖਟਾਇਆ ਤੇ ਅੰਦਰੋਂ ਇੱਕ ਹਿੰਦੂ ਭੈਣ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਦੇਖ ਕੇ ਘਬਰਾ ਗਈ ਵੀ ਇੰਨੇ ਲੋਕੀ ਆਏ ਨੇ। ਤੇ ਇਹ ਉਹਨੂੰ ਗਲ ਮਿਲ ਕੇ ਉਹਨਾਂ ਨੂੰ ਦੱਸਿਆ ਕਿ ਇਹ ਮੇਰਾ ਘਰ ਹੈ, ਮੈਂ ਇੱਥੇ ਰਹਿੰਦੀ ਸੀਗੀ। ਤੇ ਉਹ ਕੁਝ ਪਰੇਸ਼ਾਨ ਹੋਈ, ਉਹਨਾਂ ਨੂੰ ਕਹਿਣ ਲੱਗੀ, "ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਕੋਲ ਘਰ ਨਹੀਂ ਵਾਪਸ ਮੰਗਣ ਆਈ, ਕਿਉਂਕਿ ਜਿਸ ਤਕਲੀਫ 'ਚ ਤੂੰ ਪਾਕਿਸਤਾਨ ਤੋਂ ਹਿਜਰਤ ਕਰਕੇ ਆਈ ਐਂ, ਉਸ ਤਕਲੀਫ ਨੂੰ ਮੈਂ ਆਪ ਆਪਣੇ ਪਿੰਡੇ ਤੇ ਹੰਢਾ ਰਹੀ ਹਾਂ।" ਉਸ ਵੇਲੇ ਦੇ ਅਫਸਰਾਂ ਨੇ ਕਿਹਾ ਸੀ, "ਮੌਲਾਨਾ ਸਾਹਿਬ, ਇਹ ਘਰ ਖਾਲੀ ਕਰਾ ਦਈਏ, ਕੋਠੀ।" ਕਹਿੰਦੇ, "ਨਹੀਂ, ਨਹੀਂ, ਨਹੀਂ, ਇਹ ਤਾਂ ਆਪ ਉੱਜੜ ਕੇ ਆਏ ਹੋਏ ਨੇ, ਹੁਣ ਉੱਜੜ ਕੇ ਆਇਆਂ ਨੂੰ ਵੀ ਅਸੀਂ ਉਜਾੜਾਂਗੇ ਤੇ ਫਿਰ ਸਾਡੀ ਤਕਲੀਫ ਔਰ ਇਹਨਾਂ ਦੀ ਤਕਲੀਫ ਦਾ ਸਾਂਝ ਜਿਹੜਾ ਹੈ, ਉਹ ਖਤਮ ਹੋ ਜਾਏਗਾ।" ਤੇ ਮੈਂ ਇਸ ਲਈ ਇਹਦੇ ਉੱਤੇ ਚਰਚਾ ਇਸ ਲਈ ਕਰਦਾ ਹਾਂ ਹਰ ਵਾਰੀ ਕਿ ਇਹ ਜਿਹੜਾ ਦੁਖਾਂਤ ਗੁਜ਼ਰਿਆ ਹੈ 15 ਅਗਸਤ 1947 ਦੇ ਦਿਨਾਂ ਦੇ ਵਿੱਚ, ਜੰਗੇ ਆਜ਼ਾਦੀ ਦੀ ਖੁਸ਼ੀ ਮਨਾਉਣਾ ਠੀਕ ਹੈ, ਸਾਡੇ ਤੇ ਫਰਜ਼ ਹੈ। ਅਸੀਂ ਇਸ ਗੱਲ ਤੋਂ ਤਾਂ ਖੁਸ਼ ਹਾਂ ਕਿ ਅਸੀਂ ਅੰਗਰੇਜ਼ ਨੂੰ ਭਾਰਤ ਚੋਂ ਕੱਢ ਦਿੱਤਾ। ਇਸ ਗੱਲ ਤੇ ਖੁਸ਼ ਹਾਂ ਕਿ ਉਹਦੀ ਕੁਰਬਾਨੀਆਂ 'ਚ ਸ਼ਹੀਦ ਆਜ਼ਮ ਭਗਤ ਸਿੰਘ ਹੈ, ਊਧਮ ਸਿੰਘ ਹੈ, ਮਾਸਟਰ ਤਾਰਾ ਸਿੰਘ ਹੈ, ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਹੈ, ਅਤਾਉੱਲਾ ਸ਼ਾਹ ਬੁਖਾਰੀ ਹੈ, ਸਤਿਗੁਰੂ ਰਾਮ ਸਿੰਘ ਹੈ, ਲਾਲਾ ਲਾਜਪਤ ਰਾਏ। ਇਸ ਗੱਲ ਤੇ ਖੁਸ਼ ਹਾਂ ਅਸੀਂ ਕਿ ਅੰਗਰੇਜ਼ ਨੂੰ ਮਾਰਿਆ ਅਸੀਂ, ਭਜਾਇਆ ਇੱਥੋਂ, ਔਰ ਡੰਕੇ ਦੀ ਚੋਟ ਦੇ ਉੱਤੇ ਭਜਾਇਆ, ਇੱਦਾਂ ਨਹੀਂ ਮਿੰਨਤਾਂ ਕਰਕੇ ਨਹੀਂ ਭਜਾਇਆ। ਲੇਕਿਨ ਇਸ ਗੱਲ ਦਾ ਗਮ ਤਾਂ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਹਦੀ ਉਹ ਕੀਮਤ ਦਿੱਤੀ ਹੈ ਜਿਹਦੀ ਕੀਮਤ ਭਾਰਤ 'ਚ ਕਿਸੇ ਹੋਰ ਕੌਮ ਨੇ, ਕਿਸੇ ਹੋਰ ਸੂਬੇ ਨੇ, ਕਿਸੇ ਹੋਰ ਮਿੱਟੀ ਦੇ ਪੁੱਤਾਂ ਨੇ ਨਹੀਂ ਦਿੱਤੀ। ਜੋ ਕੀਮਤ ਇਸ ਆਜ਼ਾਦੀ ਦੀ ਅਸੀਂ ਦਿੱਤੀ, ਜੋ ਪੰਜਾਬੀਆਂ ਨੇ ਇਹਦਾ ਮੁੱਲ ਉਤਾਰਿਆ ਨਾ, ਉਹ ਭਾਰਤ 'ਚ ਕਿਸੇ ਹੋਰ ਕੌਮ ਨੇ ਨਹੀਂ ਉਤਾਰਿਆ। ਇਸ ਲਈ ਕਹਿਣਾ ਹੁੰਦਾ, ਜਦ 15 ਅਗਸਤ ਆਵੇ, ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹੋ, ਉੱਥੇ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ, ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾੜਾ ਵੀ ਦੇਖਿਆ, ਉਹਦੇ ਬਾਵਜੂਦ ਵੀ ਅੱਜ ਅਸੀਂ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ, ਭਾਰਤ ਦੀ ਤਰੱਕੀ